ਕਿੱਦਾਂ ਹੋ ਜੀ ਸਾਰੇ? ਉਮੀਦ ਕਰਦਾ ਸਾਰਿਆਂ ਦੀ ਦੀਵਾਲੀ ਬਹੁਤ ਜ਼ਿਆਦਾ ਵਧੀਆ ਰਹੀ ਹੋਊਗੀ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਵਿਸ਼ਵਕਰਮਾ ਡੇ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਜੀ। ਲਓ ਜੀ, ਅੱਜ ਦੀ ਕਲੈਕਸ਼ਨ ਫਿਰ ਜੋ ਤੁਹਾਡੇ ਲਈ ਹੈਗੀ ਆ, ਉਹ ਵੀ ਆਪਾਂ ਤੁਹਾਨੂੰ ਡਿਸਕਾਊਂਟ ਦੇ ਉੱਤੇ ਸੂਟ ਦੇਵਾਂਗੇ। ਬਹੁਤ ਹੀ ਜ਼ਿਆਦਾ ਵਧੀਆ ਵਰਕ ਵਾਲੇ ਸੂਟ ਨੇ ਜੀ, ਪਾਰਟੀ ਵੇਅਰ ਸੂਟ ਰਹਿਣਗੇ, ਬਹੁਤ ਸੋਹਣੇ। ਵਿਸਕੋਸ ਔਰਗੈਂਜ਼ਾ ਇਹਨਾਂ ਦਾ ਜਿਹੜਾ ਫੈਬਰਿਕ ਹੈ, ਮੈਂ ਪਹਿਲੀ ਡਿਟੇਲਿੰਗ ਦੱਸ ਦਿੰਦੀ ਹੁੰਦੀ ਹੈਗੀ। ਤੇ ਹੈਂਡ ਐਂਡ ਤੇ ਆਰੀ ਦਾ ਜਿਹੜਾ ਥ੍ਰੈਡ ਵਿੱਚ ਥ੍ਰੈਡ ਯੂਜ਼ ਕੀਤਾ ਹੋਇਆ, ਬਹੁਤ ਸੋਹਣਾ, ਬਹੁਤ ਜ਼ਿਆਦਾ ਯੂਨੀਕ ਜਿਹਾ ਜਿਹੜੀ ਇਹਨਾਂ ਦਾ ਵਰਕ ਰਹੂਗਾ। ਤੇ ਇਹਨਾਂ ਤੇ ਡਿਸਕਾਊਂਟ ਵੀ ਤੁਹਾਨੂੰ ਵਧੀਆ ਦੇਵਾਂਗੇ ਆਪਾਂ। ਦੇਖੋ, ਤੇ ਇਹ ਵਾਲਾ ਇਹਨਾਂ ਦਾ ਜਿਹੜਾ ਸਟੱਫ ਹੈਗਾ ਬਹੁਤ ਸੋਹਣਾ ਹੈਗਾ, ਸੌਫਟ ਹੈ, ਫਾਈਨ ਹੈਗਾ। ਐਦਾਂ ਇਹਦੇ ਉੱਤੇ ਕਲੀਆਂ ਜਾਣਗੀਆਂ। ਮੈਂ ਸਾਰਾ ਸੂਟ ਖੋਲ੍ਹ ਕੇ ਨਹੀਂ ਦਿਖਾਵਾਂਗੀ ਤੇ ਐਦਾਂ ਹੀ ਦਿਖਾ ਦਿੰਦੀ ਹੈਗੀ ਤੁਹਾਨੂੰ। ਇਹ ਬਹੁਤ ਸੋਹਣੇ ਸੂਟ ਨੇਗੇ। ਆਪਾਂ ਸ਼ਾਰਟਸ ਵੀਡੀਓ ਪਾ ਰਹੇ ਹਾਂਗੇ ਹਜੇ, ਬਾਕੀ ਆਪਾਂ ਫਿਰ ਤੁਹਾਨੂੰ ਜਿਹੜਾ ਸੂਟ ਤੁਹਾਨੂੰ ਪਸੰਦ ਆਊਗਾ, ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾ ਦਾਂਗੇ। ਸਟੱਫ ਤੁਸੀਂ ਖੁਦ ਚੈੱਕ ਕਰ ਸਕਦੇ ਹੋ। ਤਾਂ ਜਦੋਂ ਮੈਂ ਸਟੱਫ ਆਪਾਂ ਥੱਲੇ ਉਹ ਕਰਦੇ ਹਾਂ, ਦਿਖਾਉਂਦੇ ਹਾਂ, ਉਹਦੀ ਪਤਾ ਚੱਲ ਜਾਂਦਾ ਹੁੰਦਾ ਸਟੱਫ ਦਾ ਤਾਂ ਵੀ ਇਹ ਖੜਿਆ ਖੜਿਆ ਜਿਹਾ ਜਾਂ ਸੋਹਣਾ ਸਟੱਫ ਹੈਗਾ। ਬਹੁਤ ਸੋਹਣਾ ਸਟੱਫ ਹੈ ਜੀ। ਉੱਤੇ ਤੱਕ ਜਿਹੜੀਆਂ ਇਹਨਾਂ ਦੀਆਂ ਕਲੀਆਂ ਜਾਣਗੀਆਂ, ਬਹੁਤ ਸੋਹਣਾ ਇਹਨਾਂ ਦਾ ਵਰਕ ਆਊਗਾ, ਪੈਚ ਵਰਕ ਹੋਇਆ ਹੋਇਆ ਹੈਗਾ। ਤੇ ਇਹਦੀ ਬਾਟਮ ਰਹੂਗੀ ਤੇ ਇਹਦਾ ਜਿਹੜਾ ਦੁਪੱਟਾ ਹੈ, ਦੁਪੱਟਾ ਵੀ ਬੜਾ ਪਿਆਰਾ ਜਿਹਾ ਹੈਗਾ। ਦੁਪੱਟੇ ਦੇ ਵੀ ਇਹਦੇ ਛੋਟੇ ਪੱਲਿਆਂ ਦੇ ਉੱਤੇ ਇੱਦਾਂ ਇੰਬੋਡਰੀ ਆਊਗੀ ਤੇ ਫੋਰ ਸਾਈਡ ਇਹਦਾ ਕੱਟ ਵਰਕ ਆਊਗਾ। ਵਿੱਚ ਕਲੀਆਂ ਜਾਣਗੀਆਂ, ਵਿੱਚ ਤਿੰਨ ਕਲੀਆਂ ਜਾਣਗੀਆਂ। ਬਹੁਤ ਸੋਹਣੇ ਸੂਟ ਨੇ ਜੀ ਇਹ। ਵੈਸੇ ਇਹਨਾਂ ਦਾ ਪ੍ਰਾਈਸ ਹੈ ਜਿਹੜਾ 3500 ਰੁਪਏ ਹੈ, ਬਟ ਅੱਜ ਤੁਹਾਡੇ ਲਈ ਇਹ ਡਿਸਕਾਊਂਟ ਹੈਗਾ ਜੀ, 3000 ਰੁਪਏ ਦੇ ਵਿੱਚ ਸੂਟ ਹੈਗਾ ਇਹ। ਤੇ ਇਹਦੇ ਮੈਂ ਕਲਰ ਦਿਖਾ ਦਿੰਦੀ ਹਾਂ, ਡਿਜ਼ਾਈਨ ਦਿਖਾ ਦਿੰਦੀ ਹਾਂ। ਇੱਕ ਡਿਜ਼ਾਈਨ ਆਪਣੇ ਕੋਲ ਇਹ ਵੀ ਬਹੁਤ ਪਿਆਰਾ ਜਿਹਾ ਮਹਿੰਦੀ ਮਸਟਰਡ ਜਿਹਾ ਸ਼ੇਡ ਹੈਗਾ ਇਹਦਾ। ਉੱਤੇ ਤੱਕ ਇਹਦੀ ਇੰਬੋਡਰੀ ਜਾਊਗੀ, ਕਾਫੀ ਹੈਵੀ ਇੰਬੋਡਰੀ ਹੈਗੀ ਇਹਦੀ। ਤੇ ਲਓ ਜੀ, ਇਹਦਾ ਪੂਰਾ ਘੇਰਾ ਤੇ ਉੱਤੇ ਕਲੀਆਂ ਨਾਲ ਉੱਤੇ ਵੀ ਇਹਦਾ ਪੈਚ ਵਰਕ ਹੋਇਆ ਹੋਇਆ ਹੈਗਾ। ਤੇ ਇਹਦਾ ਵੀ ਜਿਹੜਾ ਦੁਪੱਟਾ ਹੈਗਾ, ਇੱਦਾਂ ਹੀ ਛੋਟੇ ਪੱਲਿਆਂ ਦੇ ਉੱਤੇ ਬਹੁਤ ਹੈਵੀ ਇੰਬੋਡਰੀ ਹੈਗੀ। ਤੁਹਾਨੂੰ ਕਿਤੇ ਵੀ ਇੰਨੇ ਕੁ ਪ੍ਰਾਈਸ 'ਚ ਸੂਟ ਨਹੀਂ ਮਿਲਣਗੇ। ਪਹਿਲਾਂ ਤਾਂ ਤੁਸੀਂ ਵਰਕ ਦਾ ਪਤਾ ਕਰ ਲਿਓ ਇਹਨਾਂ ਦਾ ਸਕਰੀਨਸ਼ਾਟ ਲੈ ਕੇ, ਤੇ ਬਾਕੀ ਫਿਰ ਸਟੱਫ ਦਾ ਪਤਾ ਕਰਿਓ। ਵਿਸਕੋਸ ਔਰਗੈਂਜਾ ਦਾ ਸੂਟ ਹੈ, ਸਟੱਫ ਤੁਹਾਨੂੰ ਦੇਖਣ ਤੋਂ ਹੀ ਪਤਾ ਲੱਗ ਜਾਂਦਾ ਹੈ। ਭੈਣਾਂ ਕਹਿੰਦੇ ਨੇ ਜੀ ਔਰਗੈਂਜਾ ਦਾ ਦੁਪੱਟਾ ਸਿਰ ਤੇ ਨਹੀਂ ਖੜਦਾ, ਬਟ ਇਹ ਸਿਰ ਤੇ ਖੜੂਗਾ। ਦੇਖੋ, ਐਦਾਂ ਦਾ ਜਮੀ ਸਿਰ ਤੇ ਖੜਦਾ, ਆਪਾਂ ਨੂੰ ਵੀ ਪਤਾ ਔਰਗੈਂਜਾ ਥੋੜ੍ਹਾ ਜਿਹਾ ਉਹ ਹੁੰਦਾ ਹੈਗਾ, ਬਟ ਉਹ ਫੁੱਲਿਆ ਫੁੱਲਿਆ ਦੁਪੱਟਾ ਨਹੀਂ ਹੈਗਾ ਇਹ। ਬਹੁਤ ਸੋਹਣਾ ਦੁਪੱਟਾ ਹੈਗਾ। ਐਨੇ ਕੁ ਜੈਨੂਅਨ ਪ੍ਰਾਈਸ ਤੇ ਤੁਹਾਨੂੰ ਨਹੀਂ ਮਿਲਣਗੇ, ਕਿਤੇ ਵੀ ਨਹੀਂ ਮਿਲਣਗੇ ਇਹ ਵਰਕ ਵਾਲੇ ਸੂਟ, ਜਿੰਨਾ ਡਿਸਕਾਊਂਟ ਆਪਾਂ ਦੇ ਰਹੇ ਹਾਂਗੇ ਤੁਹਾਨੂੰ। ਤੇ ਪਹਿਲਾਂ ਹੀ ਆਪਣੇ ਜੈਨੂਅਨ ਜਿਹੇ ਪ੍ਰਾਈਸ ਸੀ, ਬਟ ਮੈਂ ਮੇਰੇ ਆਏ ਰੇਟ ਤੋਂ ਵੀ ਘੱਟ ਕੇ ਤੁਹਾਨੂੰ ਦੇ ਰਹੀ ਹੈਗੀ। ਤੁਹਾਡੇ ਲਈ ਆਫਰ ਨੇ ਭੈਣਾਂ ਦੇ ਲਈ, ਤੇ ਮੈਂ ਤੁਹਾਡੇ ਸਾਰਿਆਂ ਨਾਲ ਜੁੜੇ ਰਹਿਣਾ ਚਾਹੁੰਦੀ ਹੈਗੀ, ਲਾਈਫ ਟਾਈਮ ਲਈ ਜੁੜੇ ਰਹਿਣਾ ਚਾਹੁੰਦੀ ਹਾਂ। ਇਸ ਕਰਕੇ ਆਪਣੀ ਪ੍ਰਾਈਸ। ਬਹੁਤ ਸੋਹਣਾ ਕਲਰ ਹੈ, ਬਟ ਇਹਦੇ ਵਿੱਚ ਥੋੜ੍ਹਾ ਜਿਹਾ ਚੇਂਜ ਆ ਰਿਹਾ ਹੈਗਾ, ਇਸ ਤੋਂ ਡਾਰਕ ਹੈਗਾ। ਇਹਦੇ ਵਿੱਚ ਫਰੋਜੀ ਜਾ ਰਿਹਾ, ਬਟ ਇਹ ਬਹੁਤ ਹੀ ਸੋਹਣਾ ਜਿਹਾ ਫਰੋਜੀ ਗ੍ਰੀਨ ਸ਼ੇਡ ਹੈਗਾ।
ਤੇ ਇਹਦਾ ਵੀ ਵਰਕ ਬਹੁਤ ਪਿਆਰਾ ਹੈਗਾ, ਬਹੁਤ ਸੋਹਣਾ ਵਰਕ ਹੈਗਾ। ਤੇ ਜਿਹੜਾ ਇਹਦਾ ਦੁਪੱਟਾ ਹੈ, ਦੁਪੱਟਾ ਵੀ ਇਹਦਾ ਬਹੁਤ ਪਿਆਰਾ ਹੈਗਾ, ਬਹੁਤ ਸੋਹਣਾ ਦੁਪੱਟਾ ਹੈਗਾ ਤੇ ਇੱਦਾਂ ਇਹਦੇ ਤੇ ਵਰਕ ਆਊਗਾ। ਐਂਡ ਲਾਸਟ ਵਨ ਜਿਹੜਾ ਆਪਣੇ ਕੋਲ ਹੈਗਾ ਲਾਈਟ ਪੀਚ ਸ਼ੇਡ, ਜਿਹੜਾ ਐਗਜ਼ੈਕਟ ਕਲਰ ਜੋ ਆ ਰਿਹਾ ਹੈਗਾ ਇਹ ਪੀਚ ਹੈ, ਨਾਲ ਵਿੱਚ ਦਬਕੇ ਦਾ ਸਿੱਪੀ ਮੋਤੀ ਸਾਰਾ ਵਰਕ ਹੋਇਆ, ਉੱਤੇ ਤੱਕ ਕਲੀਆਂ ਜਾਣਗੀਆਂ ਤੇ ਇਹ ਇਹਦਾ ਦੁਪੱਟਾ ਰਹੂਗਾ ਜੀ। ਹੈਵੀ ਦੁਪੱਟੇ ਨੇ ਸਾਰਿਆਂ ਦੇ, ਵਿਸਕੋਸ ਔਰਗੈਂਜਾ ਇਹਨਾਂ ਦਾ ਫੈਬਰਿਕ ਹੈ। ਕਲਰ ਆਪਣੇ ਕੋਲੇ ਚਾਰ ਹੈਗੇ ਨੇ ਜੀ। ਇਹ ਪੀਚ ਲੈਣਾ ਕਿਸੇ ਨੇ ਪੀਚ, ਕਿਉਂਕਿ ਅੱਗੇ ਮੈਰਿਜ ਦਾ ਟਾਈਮ ਆ ਰਿਹਾ ਹੈਗਾ, ਫੈਸਟੀਵਲ ਆਪਣੇ ਲੰਘ ਚੁੱਕੇ ਨੇ, ਉਦੋਂ ਤੱਕ ਆਪਾਂ ਥੋੜਾ ਲਾਈਟ weight ਵੀ ਲੈ ਲੈਂਦੇ ਹੈਗੇ ਵਰਕ ਵਾਲਾ। ਬਟ ਹੁਣ ਆਪਾਂ ਜਿਹੜੇ ਮੈਰਿਜ ਵਗੈਰਾ ਵਾਸਤੇ ਇਹ ਸੂਟ ਤੁਹਾਡੇ ਲਈ ਲੈ ਕੇ ਆਏ ਆਂਗੇ ਤੇ 3000 ਇਹਨਾਂ ਦਾ ਪ੍ਰਾਈਜ਼ ਰਹੂਗਾ ਜੀ। ਆਪਣਾ ਨੰਬਰ ਹੈ 9253115036, ਜਿਹਦੇ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਹੈ ਜਿਹੜਾ ਪਲੇਸ ਕਰ ਸਕਦੇ ਹੋ ਤੇ ਆਪਣਾ ਸੂਟ ਹੈ ਜਿਹੜਾ ਉਹ ਬੁੱਕ ਕਰਵਾ ਸਕਦੇ ਹੋ। 9253315036। Thank you ਜੀ।